ਸਾਡੇ ਹੱਕ ਲਈ ਨਾ ਲੜੋ, ਸਾਡੇ ਵਾਸਤੇ।
ਵੀਰ ਮੇਰੇ।
ਸਾਡੇ ਵਾਸਤੇ ਨਾ ਲੜਿਓ ਜੀ। ਦਵਾਈ ਲੈਣਾ ਤੇ ਤੁਰ ਕੇ ਆਏ ਆ। ਕੌਣ ਕਰਦੇ? ਤੁਸੀਂ ਉਹ ਕਰਦੇ ਹੋ ਯਾਰ। ਜਮਾਂ ਹੀ ਤੁਸੀਂ ਸੰਗ ਲਾਤੀ। ਸੰਗ ਲਾਤੀ ਇਹਨੇ ਸਾਰਿਆਂ ਨੇ।
ਆ ਤੁਸੀਂ ਵੀਡੀਓ ਉੱਤੇ ਦੇਖ ਲਈ ਹੋਣੀ ਹੈ, ਜਿਹੜਾ ਮੈਂ ਕਹਿੰਦਾ 30 ਤਰੀਕ ਨੂੰ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਕਿਸਾਨ ਜਥੇਬੰਦੀਆਂ ਵੱਲੋਂ। ਤੇ ਕਈ ਲੋਕ ਕਈ ਥਾਵਾਂ ਤੇ ਬੜੇ ਔਖੇ ਹੋਏ। ਔਖੇ ਕਿਵੇਂ ਹੋਏ? ਰਾਸਤੇ ਬੰਦ ਸੀ, ਬਲੋਕ ਸੀ। ਕਈਆਂ ਨੂੰ ਆਦਤ ਹੈ ਹਰ ਇੱਕ ਚੀਜ਼ ਦੇ ਵਿੱਚ ਵਿਘਨ ਪਾਉਣ ਦਾ। ਆ ਜਿਵੇਂ ਬੰਦਾ ਕਹਿ ਰਿਹਾ ਕਿ ਮੈਂ ਦਵਾਈ ਲੈਣ ਜਾ ਰਿਹਾ, ਯਾਰ ਇੰਨੇ ਵੀ ਕਿਸਾਨ ਬੁਰੇ ਹੈ ਨਹੀਂ ਕਿ ਉਹ ਦਵਾਈਆਂ ਲੈਣ ਗਏ ਮਰੀਜ਼ ਨੂੰ ਰੋਕਣਗੇ ਜਾਂ ਕਿਸੇ ਐਮਰਜੈਂਸੀ ਵਾਲੇ ਕੰਮ ਨੂੰ ਰੋਕਣਗੇ। ਉਹ ਖੁਦ ਕਹਿੰਦੇ ਆ ਬਾਈ ਤੁਸੀਂ ਅੱਗੇ ਹੋ ਜਾਓ ਤੇ ਤੁਸੀਂ ਲੰਘ ਜਾਓ। ਪਰ ਇਹ ਕਈ ਸ਼ਰਾਰਤੀ ਅਨਸਰ ਐਵੇਂ ਦੇ ਵੀ ਹੁੰਦੇ ਆ, ਇੱਕ ਦੂਜੇ ਦੇ ਨਾਲ ਬਹਿਸਬਾਜ਼ੀ ਕਰਕੇ ਬਈ ਇਸ ਮਾਹੌਲ ਨੂੰ ਖਰਾਬ ਕੀਤਾ ਜਾਵੇ। ਹੁਣ ਦੂਜੀ ਗੱਲ, ਮੈਂ ਕਿਸਾਨ ਨਹੀਂ ਵੀ, ਮੈਂ ਫਿਰ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰ ਖੜ੍ਹਾ। ਕਾਹਦੇ ਲਈ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹਾ? ਆਪਾਂ ਹਰ ਇੱਕ ਚੀਜ਼ ਵੇਚਦੇ ਹਾਂ। ਜੇ MRP 300 ਆ ਤੇ ਆਪਾਂ 300 ਦੀ ਚੀਜ਼ ਵੇਚਦੇ ਹਾਂ। ਇੱਕ ਉਹ ਕਿਸਾਨ ਹੈ ਜਿਹਦੀ ਫਸਲ ਦਾ ਮੁੱਲ ਪਿੱਛੋਂ ਤੈਅ ਹੋ ਕੇ ਆਉਂਦਾ। ਕੌਣ ਕਰਦਾ? ਉਹ ਸਰਕਾਰਾਂ ਤੈਅ ਕਰਦੀਆਂ। ਪਰ ਕਿਸਾਨ ਆਪਣੀ ਫਸਲ ਦਾ ਮੁੱਲ ਆਪ ਨਹੀਂ ਤੈਅ ਕਰ ਸਕਦਾ। ਜੇ ਕਿਸੇ ਕੰਪਨੀ ਨੇ ਆਪਣਾ ਕੋਈ ਪੈਕਟ ਲੇਸ, ਕੁਰਕੁਰੇ, ਬਿਸਕੁਟ, ਕੋਈ ਵੀ ਚੀਜ਼ ਬਣਾਈ ਹੈ, ਉਹਦੇ ਉੱਤੇ ਉਹ ਆਪਣਾ ਰੇਟ ਤੈਅ ਕਰਦਾ, ਉਹਦੇ ਉੱਤੇ ਆਪਣਾ MRP ਲਾਉਂਦਾ। ਕੀ ਅੱਜ ਮੈਂ ਤੁਹਾਨੂੰ ਕਹਾਂ ਕਿ ਉਹ ਦੁਕਾਨਦਾਰ ਬੰਦਾ 300 MRP ਵਾਲੀ ਚੀਜ਼ 100 ਰੁਪਏ ਦੀ ਦੇ ਦੂਗਾ? ਇਹੀ ਧੱਕਾ ਕਿਸਾਨਾਂ ਦੇ ਨਾਲ ਹੋ ਰਿਹਾ। ਜੇ 4-5 ਹਜ਼ਾਰ ਰੇਟ ਲੱਗਣਾ ਚਾਹੀਦਾ, ਉੱਥੇ 2000 ਦੇ ਵਿੱਚ ਕੰਮ ਸਾਰ ਦਿੰਦੇ ਆ। ਇਹੀ ਤੁਸੀਂ ਅੰਬਾਨੀਆਂ ਅਡਾਨੀਆਂ ਦੇ ਦੁਕਾਨਾਂ ਤੇ ਚਲੇ ਜਾਓ, ਮੋਲਾਂ ਦੇ ਵਿੱਚ ਚਲੇ ਜਾਓ, ਉੱਥੇ ਤੁਹਾਨੂੰ ਕੀ ਰੇਟ ਮਿਲਦਾ? ਕਦੇ ਜਾ ਕੇ ਉੱਥੇ ਆਟਿਆਂ ਦਾ ਰੇਟ ਚੈੱਕ ਕੀਤਾ? ਜੇ ਅੱਜ ਤੁਹਾਨੂੰ 25-30 ਰੁਪਏ ਕਿਲੋ ਆਟਾ ਮਿਲਦਾ ਪਿਆ, ਉਹ ਕਿਸਾਨਾਂ ਦੀ ਦੇਣ ਆ। ਤੇ ਅੰਬਾਨੀਆਂ ਅਡਾਨੀਆਂ ਦੇ ਦੁਕਾਨਾਂ ਤੇ ਜਾ ਕੇ, ਸਟੋਰਾਂ ਦੇ ਵਿੱਚ ਜਾ ਕੇ ਦੇਖ ਲਿਓ, ਉਹੀ ਆਟਾ, ਬਸ ਪੈਕਿੰਗ ਉਹਨਾਂ ਨੇ ਆਪਣੀ ਕੀਤੀ ਵੀ ਆ, ਪਰ ਉਹੀ ਆਟੇ ਦਾ ਰੇਟ 70-70 ਰੁਪਏ, 80-80 ਰੁਪਏ ਕਿਲੋ ਆਟਾ ਵਿਕਦਾ। ਉਹ ਵਿਕਦਾ ਕਿਉਂ ਆ? ਅੰਬਾਨੀਆਂ ਦੀ ਮੋਹਰ ਲੱਗ ਗਈ, ਅਡਾਨੀਆਂ ਦੀ ਮੋਹਰ ਲੱਗ ਗਈ, ਵੱਡੇ ਵੱਡੇ ਰਿਚ ਬੰਦਿਆਂ ਦੀ ਮੋਹਰ ਲੱਗ ਗਈ। ਪਰ ਆਪਾਂ ਸੋਚਦੇ ਹਾਂ, ਬੰਦੇ ਦਾ ਬਿਆਨ ਆਇਆ ਵਿੱਚ, ਕਹਿੰਦਾ ਕੋਈ ਗੱਲ ਨਹੀਂ, ਸਾਡੇ ਲਈ ਲੜਾਈਆਂ ਨਾ ਲੜੋ, ਅਸੀਂ ਤਾਂ ਕੋਠੇ ਤੇ ਕਣਕ ਬੀਜ ਲਾਂਗੇ। ਉਹ ਤੁਸੀਂ ਪਛਤਾਓਗੇ ਇੱਕ ਦਿਨ। ਅੱਜ ਤੁਹਾਨੂੰ ਇਹ ਗੱਲਾਂ ਆਉਂਦੀਆਂ, ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਹਰ ਇੱਕ ਇੰਡੀਆ ਦੇ ਹਰ ਇੱਕ ਬੰਦੇ ਦੀ ਲੜਾਈ ਹੈ। ਯਾਰ ਸਰਕਾਰਾਂ ਇਹਨਾਂ ਨੂੰ ਫਿਕਸ ਰੇਟ ਕਿਉਂ ਨਹੀਂ ਦਿੰਦੀਆਂ? MSP ਕਿਉਂ ਨਹੀਂ ਦਿੰਦੀਆਂ ਪਈਆਂ? ਕਿਸ ਚੀਜ਼ ਲਈ ਨਹੀਂ ਦੇ ਰਹੀਆਂ? ਕਿਸਾਨ ਵੀ ਆਪਣੀ ਯਾਰ ਫਸਲ ਦਾ ਮੁੱਲ ਤੈਅ ਕਰ ਸਕਣ, ਪਰ ਨਹੀਂ, ਕਿਸਾਨਾਂ ਨੂੰ ਹਮੇਸ਼ਾ ਰੋਲਿਆ ਗਿਆ, ਕੁੱਟਿਆ ਗਿਆ, ਮਾਰਿਆ ਗਿਆ। ਦਿੱਲੀ ਦੇ ਵਿੱਚ ਧਰਨਾ ਲੱਗਾ ਸੀ, ਕਿੰਨੇ ਕਿਸਾਨ ਸ਼ਹੀਦ ਹੋਏ, ਉਹ ਵੀ ਕਿਸੇ ਦੇ ਪੁੱਤ ਸੀ। ਮੈਂ ਇਹ ਮੰਨਦਾ ਕਿ ਧਰਨਾ ਜ਼ਰੂਰ ਲਾਓ, ਜਿਹੜੇ ਬੰਦੇ ਐਮਰਜੈਂਸੀ ਹੁੰਦੇ ਉਹਨਾਂ ਨੂੰ ਕੱਢਣਾ ਵੀ ਬਹੁਤ ਜ਼ਰੂਰੀ ਹੈ। ਜੇ ਹੁਣ ਐਂਬੂਲੈਂਸ ਆ ਜੇ, ਕਿਸਾਨ ਉਹਨਾਂ ਨੂੰ ਰੋਕਦੇ ਆ? ਕੱਢਦੇ ਆ। ਮੈਂ ਆਪਣੀ ਅੱਖਾਂ ਨਾਲ ਦੇਖਿਆ ਵਾ।
ਹੁਣ ਇੱਕ ਲਾੜਾ ਹੀ ਆ, ਤੁਸੀਂ ਆ ਲਾੜੇ ਦੀਆਂ ਫੋਟੋਆਂ ਵੀ ਦੇਖ ਲਓ। ਲਾੜੇ ਦਾ ਵਿਆਹ ਸੀ, ਉਹਨੇ ਆ ਕੇ ਲਾੜੇ ਨੇ ਆਪਣਾ ਸਾਰਾ ਕੁਝ ਸਾਹਮਣੇ ਰੱਖ ਕੇ ਇੱਕ ਕਿਸਾਨੀ ਝੰਡਾ ਵੀ ਪਿਆ, ਕਹਿੰਦਾ ਮੈਂ ਕਿਸਾਨ ਦੇ ਹੱਕ ਦੇ ਵਿੱਚ ਆ। ਜਾਣਾ ਉਹਨੇ ਵੀ ਵਿਆਹ ਤੇ, ਉਹਨੂੰ ਵੀ ਕੱਢ ਦੇਣਾ, ਪਰ ਗੱਲ ਕਰਦੇ ਆ ਜ਼ਮੀਰਾਂ ਦੀ। ਪਰ ਉੱਥੇ ਆ ਕੇ ਬਹਿਸਬਾਜ਼ੀ ਕਰਨੀ, ਇਹ ਕਿੱਥੋਂ ਦੀ ਚੰਗੀ ਗੱਲ ਆ ਯਾਰ? ਸ਼ਰਾਰਤੀ ਅਨਸਰ ਹਰ ਇੱਕ ਥਾਂ ਤੇ ਹੁੰਦੇ ਆ, ਕਈ ਹੁੰਦੇ ਆ ਜਾਣ ਕੇ ਉੱਤੇ ਵਿਘਨ ਪਾਉਣਾ, ਇਸ ਚੀਜ਼ ਨੂੰ ਟੈਲੀਕਾਸਟ ਕਰਨਾ, ਲੋਕਾਂ ਦੇ ਵਿੱਚ ਨਫ਼ਰਤ ਫੈਲਾਉਣੀ, ਇਸ ਚੀਜ਼ ਤੋਂ ਗੁਰੇਜ਼ ਕਰਿਆ ਕਰੋ। ਤੇ ਬੇਨਤੀ ਹੈ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।